ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ Sifat boutique ਤੇ। ਹੋ ਤੁਸੀਂ ਸਾਰੇ ਠੀਕ ਹੋਵੋਗੇ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਲਈ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਬਹੁਤ ਸਾਰੀਆਂ ਭੈਣਾਂ ਵੀਡੀਓ ਵੇਖ ਲੈਂਦੀਆਂ ਜੀ, ਲਾਈਕ ਨਹੀਂ ਕਰਦੇ। ਤੁਸੀਂ ਲਾਈਕ ਜ਼ਰੂਰ ਕਰਿਆ ਕਰੋ ਜੀ। ਤੁਹਾਡੀ ਲਾਈਕ ਕਰਨ ਦੀ ਜ਼ਰੂਰਤ ਬਹੁਤ ਜ਼ਿਆਦਾ ਹੈ। ਤੁਸੀਂ ਲਾਈਕ ਕਰਿਆ ਕਰੋ ਜੀ ਵੀਡੀਓ ਨੂੰ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ।
ਬਹੁਤ ਹੀ ਸੋਹਣਾ ਹੈਗਾ, ਪਾਰਟੀ ਵੇਅਰ ਸੂਟ ਹੈ ਜੀ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ। ਜਿਵੇਂ ਕੋਈ ਹੁਣ ਸੀਜ਼ਨ ਚੱਲ ਰਿਹਾ ਜੀ, ਗਰਮੀ ਦਾ ਸੀਜ਼ਨ ਹੈ ਤੇ ਕੋਈ ਨਿੱਕਾ ਮੋਟਾ ਫੰਕਸ਼ਨ ਆ ਜਾਂਦਾ ਜੀ, ਜ਼ਿਆਦਾਤਰ ਹੈਂਡ ਵਰਕ ਦੇ ਸੂਟ ਨਹੀਂ ਪੈਂਦੇਗੇ ਆਪਣੇ ਤੋਂ। ਤੇ ਹੁਣ ਇਹ ਆਪਾਂ ਮਤਲਬ ਕੁਝ ਵੱਖਰੀ ਜਿਹੀ ਚੀਜ਼ ਹੈਗੀ, ਹੈਂਡ ਵਰਕ ਤੋਂ ਹਟ ਕੇ ਹੈ ਜੀ, ਤੇ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਤਿਆਰ ਹੈਗੇ। ਪਰਪਲ ਕਲਰ ਹੈ ਜੀ, ਦੇਖੋ ਸੂਟ ਕਿੰਨਾ ਸੋਹਣਾ। ਤੇ ਇਹ ਹੈਗਾ ਜੀ ਸਾਰਾ ਥ੍ਰੈਡ ਦਾ ਵਰਕ, ਨਾਲ ਇਹ ਹੈਗਾ ਜੀ ਪੇਂਟ ਐਂਡ ਥ੍ਰੈਡ। ਇਹ ਹੋ ਗਿਆ ਜੀ ਘੇਰਾ। ਤੁਹਾਨੂੰ ਪੂਰਾ ਸ਼ਰਟ ਸੂਟ ਖੋਲ ਕੇ ਦਿਖਾਉਣੇ, ਆਲ ਓਵਰ ਸੂਟ ਹੈਗੇ ਇਹ। ਆ ਲਓ ਜੀ, ਇਹ ਨੈਕ ਹੋ ਗਿਆ ਜੀ, ਤੇ ਇਹ ਹੋ ਗਿਆ ਜੀ ਇਹਦਾ ਥ੍ਰੈਡ ਦਾ ਕੰਮ, ਇਹ ਘੇਰਾ ਹੋ ਗਿਆ। ਤੇ ਬਾਜੂ ਹੋ ਗਿਆ ਜੀ ਇਹ ਵਾਲੇ। ਤੁਸੀਂ ਵੇਖੋ ਜੀ ਸੂਟ ਕਿੰਨਾ ਸੋਹਣਾ ਹੈਗਾ। ਤੇ ਜੇ ਆਪਾਂ ਕੱਪੜੇ ਦੀ ਗੱਲ ਕਰੀਏ ਤਾਂ ਜੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਸੂਟ। ਤੇ ਲਾਈਨਿੰਗ ਲਾਉਣੀ ਜਾਂ ਨਾ ਲਾਉਣੀ ਆਪਣੀ ਚੁਆਇਸ ਰਹੂਗੀ ਜੀ, ਠੀਕ ਹੈ ਜੀ। ਵੈਸੇ ਅਸੀਂ ਸਾਰੇ ਸੂਟ ਲਾਈਨਿੰਗ ਲਾ ਕੇ ਤਿਆਰ ਕਰਦੇ ਹਾਂ, ਉਹ ਤੁਹਾਡੀ ਚੁਆਇਸ ਰਹੂਗੀ, ਤੁਸੀਂ ਅਨਸਟਿਚ ਲੈਣਾ ਜਾਂ ਸਿਲਾਈ ਕਰਕੇ ਆਪਣੇ ਤੋਂ ਸੂਟ ਲੈਣਾ ਹੈਗਾ, ਠੀਕ ਹੈ ਜੀ। ਤੁਸੀਂ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਆਪਾਂ ਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੋ ਗਿਆ ਪਹਿਲਾ ਸੂਟ। ਇਹਦੇ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਦੁਪੱਟਾ। ਲਓ ਜੀ, ਦੇਖੋ ਕਿੰਨੀ ਸੋਹਣੀ ਚੀਜ਼ ਹੈ, ਬੜੇ ਸੋਹਣੇ ਦੁਪੱਟੇ ਆ ਨਾਲ ਇਹਨਾਂ ਦੇ। ਸ਼ਿਫੋਨ ਚਿਨੌਨ ਤੋਂ ਹਟ ਕੇ ਹੈਗੀ ਇਹ ਚੀਜ਼ ਜੀ, ਐਵੇਂ ਦੇ ਦੁਪੱਟੇ ਬਣੇ ਹੋਏ ਆ। ਤੁਸੀਂ ਕਲਰ ਵੇਖੋ, ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਇਹ ਵੇਖੋ ਜੀ ਸੂਟ ਦਾ ਦੁਪੱਟਾ ਐਵੇਂ ਦਾ ਆਊਗਾ, ਐਵੇਂ ਸੂਟ ਰੈਡੀ ਹੈ।
ਠੀਕ ਹੈ ਜੀ, ਇਹ ਹੋ ਗਿਆ ਪਰਪਲ ਕਲਰ ਦਾ ਸੂਟ ਪਹਿਲਾ, ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ। ਬੜੀ ਸੋਹਣੀ ਚੀਜ਼ ਹੈ, ਬੜਾ ਸੋਹਣਾ ਸੂਟ ਹੈ। ਵਰਕ ਸੇਮ ਹੀ ਹੈ, ਪ੍ਰਿੰਟ ਸੇਮ ਹੀ ਹੈ, ਕਲਰ ਚੇਂਜ ਹੈ ਜੀ। ਤੇ ਜੇ ਆਪਾਂ ਕੱਪੜੇ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਲਓ ਜੀ, ਇਹ ਸਾਰਾ ਬਾਜੂ ਤੇ ਆ ਰਿਹਾ ਡਿਜ਼ਾਈਨ, ਤੇ ਇਹ ਹੋ ਗਿਆ ਜੀ ਘੇਰਾ, ਇਹ ਨੈਕ ਬਣ ਗਿਆ। ਤੇ ਤੁਸੀਂ ਕਲਰ ਵੇਖੋ, ਕੰਟਰਾਸਟ ਬਹੁਤ ਸੋਹਣੇ ਲੱਗੇ ਆ। ਤੇ ਇਹਦੇ ਨਾਲ ਦੁਪੱਟਾ ਹੋ ਗਿਆ ਜੀ। ਲਓ ਜੀ, ਇਹ ਦੁਪੱਟਾ ਹੋ ਗਿਆ, ਬੜਾ ਹੀ ਸੋਹਣਾ ਪੀਚ ਜਿਹਾ ਕਲਰ ਹੈ, ਗਾਜਰੀ ਆ, ਗਾਜਰੀ ਕਲਰ ਹੈ। ਠੀਕ ਹੈ ਜੀ। ਤੁਸੀਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਕਰ ਸਕਦੇ ਹੋ, ਆਪਣੇ ਸੂਟ ਤੁਹਾਨੂੰ ਪਸੰਦ ਆਉਣਗੇ ਤੇ ਮੈਨੂੰ ਪੂਰੀ ਉਮੀਦ ਹੈ ਜੀ। ਤੁਸੀਂ ਆਪਣੇ ਸੂਟ ਆਪਣੇ ਤੋਂ ਮੰਗਵਾ ਕੇ ਵੇਖੋ ਜੀ ਸੂਟ। ਕਾਫੀ ਭੈਣਾਂ ਮਤਲਬ ਆਨਲਾਈਨ ਆਰਡਰ ਕਰਨ ਤੋਂ ਬਹੁਤ ਜ਼ਿਆਦਾ ਗੁਰੇਜ਼ ਕਰਦੇ ਆ। ਤੁਸੀਂ ਡਰੋ ਨਾ ਜੀ, ਆਪਣੇ ਕੋਲੋਂ ਸੂਟ ਤੁਸੀਂ ਆਪਣੇ ਤੋਂ ਬੁੱਕ ਕਰਕੇ ਵੇਖੋ, ਸੂਟ ਮੰਗਵਾਓ ਆਪਦੇ ਕੋਲੇ, ਫਿਰ ਤੁਹਾਨੂੰ ਆਪਣੇ ਕੱਪੜੇ ਦਾ ਪਤਾ ਲੱਗੂਗਾ। ਠੀਕ ਹੈ ਜੀ। ਬੜਾ ਹੀ ਸੋਹਣਾ ਕਲਰ ਹੈ, ਬੜੇ ਸੋਹਣੇ ਕਲਰ ਕੰਟਰਾਸਟ ਲੱਗੇ ਹੋਏ ਆ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈਗਾ, ਨੈਕ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਤੀਜਾ ਕਲਰ ਦਿਖਾਉਣੇ ਆ। ਇਹ ਹੋ ਗਿਆ ਜੀ ਪੀਚ ਕਲਰ, ਇਹ ਸਾਰਿਆਂ ਦਾ ਫੇਵਰੇਟ ਕਲਰ ਹੁੰਦਾ ਹੈ। ਲਓ ਜੀ, ਚੈੱਕ ਕਰੋ ਜੀ, ਤਿੰਨੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਹੈਗੇ ਤੇ ਤਿੰਨਾਂ ਦੇ ਇੱਕੋ ਹੀ ਹੈਗਾ ਜੀ ਵਰਕ। ਥੋੜਾ ਥੋੜਾ ਕਲਰ ਕੰਟਰਾਸਟ ਸਹੀ ਕਰਕੇ ਲੱਗੇ ਹੋਏ ਆ ਜੀ ਇਸ ਤਰ੍ਹਾਂ। ਠੀਕ ਹੈ, ਇਹ ਵੀ ਬਹੁਤ ਸੋਹਣਾ ਪੀਚ ਕਲਰ ਤੇ ਕੱਪੜਾ ਹੈਗਾ ਜੀ 5 ਮੀਟਰ, ਆਲ ਓਵਰ ਸੂਟ ਹੈ ਜੀ। ਜਿਵੇਂ ਮਰਜ਼ੀ ਆਪਾਂ ਸੂਟ ਨੂੰ ਹੰਢਾਈਏ, ਬਹੁਤ ਸੋਹਣੀ ਲੁੱਕ ਹੈ ਸੂਟ ਦੀ, ਤੁਸੀਂ ਵੇਖ ਸਕਦੇ ਹੋ। ਤੇ ਇਹਦੇ ਨਾਲ ਤੁਹਾਨੂੰ ਆਪਾਂ ਦੁਪੱਟਾ ਦਿਖਾਉਣੇ ਆ ਜੀ।
ਇਹ ਹੋ ਗਿਆ ਜੀ ਇਹਦੇ ਨਾਲ ਦੁਪੱਟਾ। ਲਓ ਜੀ ਮੇਰੀਆਂ ਭੈਣਾਂ, ਜਲਦੀ ਜਲਦੀ ਬੁੱਕ ਕਰ ਲਓ ਜੀ ਸੋਹਣੇ ਸੋਹਣੇ ਸੂਟ। ਬੜਾ ਹੀ ਪਿਆਰਾ ਦੁਪੱਟਾ ਹੈਗਾ। ਇਹ ਆਪਣੇ ਕੋਲੇ ਇੱਕ ਨਵੀਂ, ਦੇਖੋ ਜੀ, ਚੈੱਕ ਕਰੋ ਦੁਪੱਟਾ ਤੇ ਦੇਖੋ ਜੀ ਸੂਟ। ਠੀਕ ਹੈ ਜੀ। ਕਲਰ ਤਿੰਨੇ ਬਹੁਤ ਫੇਵਰਟ ਹੈਗੇ, ਤਿੰਨੇ ਬਹੁਤ ਸੋਹਣੇ ਕਲਰ ਹੈਗੇ। ਕੋਈ ਨਾ ਕੋਈ ਆਪਾਂ ਨੂੰ ਗਰਮੀ ਦਾ ਵੀ ਫੰਕਸ਼ਨ ਆ ਜਾਂਦਾ ਜੀ। ਸਾਰੇ ਸੂਟ ਆਪਣੇ ਕੋਲੇ ਹੈਂਡ ਵਰਕ ਦੇ ਹੁੰਦੇ ਆ, ਕਈ ਵਾਰੀ ਹੈਂਡ ਵਰਕ ਦੇ ਸੂਟ ਨਹੀਂ ਆਪਣੇ ਤੋਂ ਪਾਏ ਜਾਂਦੇ, ਇਸ ਕਰਕੇ ਆਪਾਂ ਕੁਝ ਵੱਖਰਾ ਵੀ ਪਾ ਸਕਦੇ ਹਾਂ ਜੀ। ਨਾਲ ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ, ਤੁਸੀਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋ ਤੇ ਕੋਈ ਵੀ ਸੂਟ ਤੁਸੀਂ ਆਪਣੇ ਤੋਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਨੂੰ ਭੇਜ ਸਕਦੇ ਹੋ ਤੇ ਆਪਣੇ ਤੋਂ ਸੂਟ ਦਾ ਰੇਟ ਵੀ ਪੁੱਛ ਸਕਦੇ ਹੋ ਤੇ ਆਪਦੇ ਲਈ ਸੂਟ ਮੰਗਵਾ ਲਓ। ਠੀਕ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਪਲੀਜ਼ ਤੁਸੀਂ ਮੈਸੇਜ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਬਾਏ।